ਪਿਛਲੇ ਮਹੀਨੇ ਮੈਂ ਆਪਣੀ ਦਾਦੀ ਨੂੰ ਉਸਦੇ ਜਨਮਦਿਨ ਲਈ 10,000 ਰੁਪਏ ਭੇਜੇ। ਉਸਨੇ ਫੋਨ 'ਤੇ ਧੰਨਵਾਦ ਤਾਂ ਕੀਤਾ, ਪਰ ਮੈਨੂੰ ਕੁਝ ਅਜੀਬ ਜਿਹਾ ਲੱਗ ਰਿਹਾ ਸੀ। 2 ਹਫ਼ਤੇ ਬਾਅਦ ਮੈਂ ਉਸਨੂੰ ਮਿਲਣ ਗਈ ਅਤੇ ਤੁਸੀਂ ਜਾਣਦੇ ਹੋ ਮੈਨੂੰ ਉੱਥੇ ਕੀ ਮਿਲਿਆ? ਸਾਰਾ ਪੈਸਾ ਜੋ ਮੈਂ ਪਿਛਲੇ ਸਾਲ ਭਰ ਭੇਜਿਆ ਸੀ, ਉਸਦੇ ਦਰਾਜ਼ ਵਿੱਚ ਉਵੇਂ ਹੀ ਪਿਆ ਸੀ। ਹਰ ਇੱਕ ਰੁਪਿਆ। ਉਹ ਮਹਿੰਗੇ ਤੋਹਫ਼ੇ ਵੀ ਅਜੇ ਤੱਕ ਡੱਬਿਆਂ ਵਿੱਚ ਬੰਦ ਸਨ। ਮੈਂ ਹੈਰਾਨ ਹੋ ਕੇ ਪੁੱਛਿਆ, "ਦਾਦੀ, ਇਹ ਸਭ ਇੰਜ ਕਿਉਂ?" ਅਤੇ ਉਸਨੇ ਜੋ ਕਿਹਾ, ਉਸਨੇ ਮੇਰਾ ਦਿਲ ਤੋੜ ਦਿੱਤਾ। ਉਸਨੇ ਬੜੇ ਪਿਆਰ ਨਾਲ ਕਿਹਾ, "ਧੀਏ, ਮੇਰੇ ਕੋਲ ਸਭ ਕੁਝ ਹੈ। ਮੈਨੂੰ ਬਸ ਇਹ ਜਾਣਨਾ ਸੀ ਕਿ ਤੂੰ ਮੈਨੂੰ ਅਜੇ ਵੀ ਯਾਦ ਕਰਦੀ ਹੈ।" ਉਸ ਇੱਕ ਪਲ ਨੇ ਮੇਰੇ ਲਈ ਸਭ ਬਦਲ ਦਿੱਤਾ। ਮੈਨੂੰ ਸਮਝ ਆ ਗਿਆ, ਮੈਂ ਗਲਤ ਸਮੱਸਿਆ ਹੱਲ ਕਰ ਰਹੀ ਸੀ। ਅਸੀਂ ਸੋਚਦੇ ਹਾਂ ਸਾਡੇ ਦਾਦਾ-ਦਾਦੀ ਨੂੰ ਪੈਸੇ ਚਾਹੀਦੇ ਹਨ, ਤੋਹਫ਼ੇ ਚਾਹੀਦੇ ਹਨ। ਪਰ ਮੈਨੂੰ ਪਤਾ ਲੱਗਿਆ ਕਿ ਉਹ ਚੁੱਪਚਾਪ ਕੁਝ ਹੋਰ ਹੀ ਚਾਹੁੰਦੇ ਹਨ। ਅਤੇ ਪੈਸਾ ਉਹਨਾਂ ਵਿੱਚੋਂ ਇੱਕ ਵੀ ਨਹੀਂ। ਇਸ ਲਈ ਅੱਜ ਮੈਂ ਤੁਹਾਡੇ ਨਾਲ ਉਹ ਪੰਜ ਗੱਲਾਂ ਸਾਂਝੀਆਂ ਕਰਾਂਗੀ ਜੋ ਤੁਹਾਡੇ ਬਜ਼ੁਰਗ ਤੁਹਾਡੇ ਤੋਂ ਚਾਹੁੰਦੇ ਹਨ। ਕਿਉਂਕਿ ਇੱਕ ਦਿਨ ਤੁਹਾਡੇ ਕੋਲ ਦੁਨੀਆ ਦਾ ਸਾਰਾ ਪੈਸਾ ਹੋਵੇਗਾ, ਪਰ ਉਹ ਦਾਦਾ-ਦਾਦੀ ਨਹੀਂ ਹੋਣਗੇ ਜਿਨ੍ਹਾਂ 'ਤੇ ਤੁਸੀਂ ਉਹ ਪੈਸਾ ਖਰਚ ਸਕੋ। ਪਹਿਲੀ ਗੱਲ, ਉਹਨਾਂ ਨੂੰ ਤੁਹਾਡੀ ਹਾਜ਼ਰੀ ਚਾਹੀਦੀ ਹੈ, ਤੋਹਫ਼ੇ ਨਹੀਂ। ਮੈਨੂੰ ਪਤਾ ਹੈ ਤੁਸੀਂ ਕੀ ਸੋਚ ਰਹੇ ਹੋ। ਮੈਂ ਬਹੁਤ ਬਿਜ਼ੀ ਹਾਂ, ਮੇਰੇ ਕੋਲ ਕੰਮ ਦਾ ਬਹੁਤ ਬੋਝ ਹੈ। ਯਕੀਨ ਮੰਨੋ, ਮੈਂ ਤੁਹਾਡੀ ਗੱਲ ਸਮਝਦੀ ਹਾਂ। ਪਰ ਸਟੈਨਫੋਰਡ ਯੂਨੀਵਰਸਿਟੀ ਦੀ ਰਿਸਰਚ ਕਹਿੰਦੀ ਹੈ ਕਿ ਜਿਨ੍ਹਾਂ ਬਜ਼ੁਰਗਾਂ ਨੂੰ ਕੋਈ ਮਿਲਣ ਆਉਂਦਾ ਰਹਿੰਦਾ ਹੈ, ਉਹਨਾਂ ਵਿੱਚ ਉਦਾਸੀ 70% ਘਟ ਜਾਂਦੀ ਹੈ। 70%! ਸੋਚ ਕੇ ਦੇਖੋ। ਤੁਹਾਡੀ ਦਾਦੀ ਨੂੰ ਮਹਿੰਗੇ ਸੂਟ ਜਾਂ ਕੱਪੜੇ ਨਹੀਂ ਚਾਹੀਦੇ। ਉਸ ਨੂੰ ਤੁਹਾਡੀ ਲੋੜ ਹੈ ਕਿ ਤੁਸੀਂ ਉਸ ਦੇ ਕੋਲ ਬਸ 30 ਮਿੰਟ ਬੈਠੋ। ਮੈਂ ਇੱਕ ਪ੍ਰਯੋਗ ਸ਼ੁਰੂ ਕੀਤਾ। ਹਰ ਐਤਵਾਰ ਪੈਸੇ ਭੇਜਣ ਦੀ ਬਜਾਏ ਮੈਂ ਬਸ ਉਸ ਕੋਲ ਪਹੁੰਚ ਜਾਂਦੀ। ਪਹਿਲੀ ਵਾਰ ਉਹ ਰੋ ਪਈ, ਕਿਉਂਕਿ ਹੁਣ ਕੋਈ ਬਸ ਮਿਲਣ ਲਈ ਨਹੀਂ ਆਉਂਦਾ। ਮੈਂ ਇੱਕ ਗੱਲ ਨੋਟ ਕੀਤੀ, ਉਹ ਪੂਰਾ ਹਫ਼ਤਾ ਸਾਡੀਆਂ ਗੱਲਾਂ ਨੂੰ ਯਾਦ ਕਰਦੀ ਰਹਿੰਦੀ। ਉਹ 30 ਮਿੰਟਾਂ ਦੀ ਮੁਲਾਕਾਤ ਉਸ ਨੂੰ ਪੂਰੇ ਹਫ਼ਤੇ ਦਾ ਸਕੂਨ ਦੇ ਦਿੰਦੀ ਸੀ। ਦੂਜੇ ਪਾਸੇ ਉਹ ਮਹਿੰਗੇ ਤੋਹਫ਼ੇ ਜੋ ਮੈਂ ਭੇਜੇ ਸੀ, ਉਹ ਅਜੇ ਵੀ ਅਣਖੁੱਲ੍ਹੇ ਪਏ ਨੇ। ਕਿਉਂਕਿ ਚੀਜ਼ਾਂ ਯਾਦਾਂ ਨਹੀਂ ਬਣਾਉਂਦੀਆਂ, ਤੁਹਾਡਾ ਸਾਥ ਯਾਦਾਂ ਬਣਾਉਂਦਾ ਹੈ। ਇਸ ਲਈ ਹੁਣੇ ਸਮਾਂ ਤੈਅ ਕਰੋ। ਇਸ ਹਫ਼ਤੇ ਵਕਤ ਕੱਢੋ, ਸਿਰਫ਼ 20 ਮਿੰਟ। ਜਾਓ, ਬੈਠੋ, ਉਹਨਾਂ ਦੇ ਕੋਲ ਮੌਜੂਦ ਰਹੋ। ਕਿਉਂਕਿ ਸਾਲਾਂ ਬਾਅਦ ਤੁਹਾਨੂੰ ਉਹ ਤੋਹਫ਼ੇ ਯਾਦ ਨਹੀਂ ਰਹਿਣਗੇ, ਪਰ ਤੁਸੀਂ ਤਰਸੋਗੇ ਕਿ ਕਾਸ਼ ਇੱਕ ਹੋਰ ਗੱਲ ਕਰ ਲੈਂਦੇ। ਦੂਜੀ ਗੱਲ, ਉਹਨਾਂ ਨੂੰ ਲੋੜੀਂਦੇ ਹੋਣ ਦਾ ਅਹਿਸਾਸ ਚਾਹੀਦਾ ਹੈ। ਤੁਹਾਡੇ ਦਾਦਾ-ਦਾਦੀ ਨੇ ਦਹਾਕੇ ਸਭ ਦੀਆਂ ਲੋੜਾਂ ਪੂਰੀਆਂ ਕਰਨ ਵਿੱਚ ਬਿਤਾਏ। ਉਹ ਫੈਸਲੇ ਲੈਣ ਵਾਲੇ ਸਨ, ਸਲਾਹ ਦੇਣ ਵਾਲੇ ਸਨ। ਪਰ ਫਿਰ ਇੱਕ ਦਿਨ ਕਿਸੇ ਨੂੰ ਉਹਨਾਂ ਦੀ ਲੋੜ ਨਹੀਂ ਰਹੀ। ਹਾਰਵਰਡ ਦੀ ਇੱਕ ਸਟੱਡੀ ਕਹਿੰਦੀ ਹੈ ਕਿ ਜੋ ਬਜ਼ੁਰਗ ਖੁਦ ਨੂੰ ਕੰਮ ਆਉਂਦੇ ਮਹਿਸੂਸ ਕਰਦੇ ਹਨ, ਉਹ ਔਸਤਨ 7 ਸਾਲ ਜ਼ਿਆਦਾ ਜਿਉਂਦੇ ਹਨ। 7 ਸਾਲ! ਸਿਰਫ਼ ਇੱਕ ਅਹਿਸਾਸ ਨਾਲ।
ਮੈਂ ਹੁਣ ਕੀ ਕਰਦੀ ਹਾਂ? ਮੈਂ ਆਪਣੀ ਦਾਦੀ ਲਈ ਕੰਮ ਕਰਨਾ ਬੰਦ ਕਰ ਦਿੱਤਾ। ਮੈਂ ਉਸ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ। ਮੈਂ ਉਸ ਨੂੰ ਕਹਿੰਦੀ ਹਾਂ, "ਦਾਦੀ, ਮੈਨੂੰ ਆਪਣੀ ਉਹ ਰੈਸਿਪੀ ਸਿਖਾਓ।" ਅਚਾਨਕ ਉਹ ਮਾਹਰ ਬਣ ਜਾਂਦੀ ਹੈ। ਉਸ ਦਾ ਚਿਹਰਾ ਚਮਕ ਉੱਠਦਾ ਹੈ। ਜਦੋਂ ਉਹ ਕਹਿੰਦੇ ਨੇ, "ਮੈਂ ਠੀਕ ਹਾਂ, ਮੈਨੂੰ ਕੁਝ ਨਹੀਂ ਚਾਹੀਦਾ," ਤਾਂ ਉਹ ਅਸਲ ਵਿੱਚ ਕਹਿ ਰਹੇ ਹੁੰਦੇ ਨੇ, "ਮੈਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦੀ।" ਪਰ ਜਿਸ ਪਲ ਤੁਸੀਂ ਮਦਦ ਮੰਗਦੇ ਹੋ, ਸਭ ਕੁਝ ਬਦਲ ਜਾਂਦਾ ਹੈ। ਉਹਨਾਂ ਨੂੰ ਉਹਨਾਂ ਦਾ ਮਕਸਦ ਵਾਪਸ ਦਿਓ। ਤੀਜੀ ਗੱਲ, ਉਹਨਾਂ ਨੂੰ ਸੁਣੇ ਜਾਣ ਦੀ ਲੋੜ ਹੈ, ਸਮਝਾਏ ਜਾਣ ਦੀ ਨਹੀਂ। ਮੈਂ ਵੀ ਇਸ ਦੀ ਬਹੁਤ ਦੋਸ਼ੀ ਸੀ। ਮੈਂ ਦਾਦੀ ਦੀਆਂ ਗੱਲਾਂ ਵਿੱਚੇ ਕੱਟ ਦਿੰਦੀ ਸੀ। ਜਦੋਂ ਉਹ ਬੋਲਦੀ, ਮੈਂ ਫੋਨ ਚੈੱਕ ਕਰਦੀ ਸੀ। ਮੈਂ ਸੋਚਦੀ ਸੀ, ਉਹੀ ਕਹਾਣੀ ਤਾਂ ਹੈ, ਪਰ ਮੈਂ ਗਲਤ ਸੀ। ਜਦੋਂ ਉਹ ਗੱਲ ਦੁਹਰਾਉਂਦੇ ਹਨ ਤਾਂ ਉਹ ਇਹ ਨਹੀਂ ਦੇਖ ਰਹੇ ਕਿ ਤੁਹਾਨੂੰ ਯਾਦ ਹੈ ਜਾਂ ਨਹੀਂ। ਉਹ ਦੇਖ ਰਹੇ ਹਨ ਕਿ ਕੀ ਤੁਸੀਂ ਅਜੇ ਵੀ ਪਰਵਾਹ ਕਰਦੇ ਹੋ। ਯਾਦ ਕਰੋ, ਜਦੋਂ ਤੁਸੀਂ ਬੱਚੇ ਸੀ, ਤੁਸੀਂ ਇੱਕੋ ਗੱਲ 10 ਵਾਰ ਸੁਣਾਉਂਦੇ ਸੀ ਤੇ ਉਹ ਹਰ ਵਾਰ ਇੰਜ ਸੁਣਦੇ ਸਨ ਜਿਵੇਂ ਪਹਿਲੀ ਵਾਰ ਹੋਵੇ। ਹੁਣ ਸਾਡੇ ਕੋਲ ਉਹਨਾਂ ਲਈ ਬਿਨਾਂ ਫੋਨ ਦੇ 5 ਮਿੰਟ ਵੀ ਨਹੀਂ। ਮੈਂ ਨਿਯਮ ਬਣਾਇਆ ਹੈ। ਜਦੋਂ ਦਾਦੀ ਬੋਲਦੀ ਹੈ, ਫੋਨ ਪੁੱਠਾ ਰੱਖ ਦਿੰਦੀ ਹਾਂ। ਮੈਂ ਸੁਣਦੀ ਹਾਂ, ਸਵਾਲ ਪੁੱਛਦੀ ਹਾਂ। ਕਿਉਂਕਿ ਇੱਕ ਦਿਨ ਤੁਸੀਂ ਕੁਝ ਵੀ ਦੇ ਕੇ ਉਹ ਕਹਾਣੀ ਇੱਕ ਵਾਰ ਫਿਰ ਸੁਣਨਾ ਚਾਹੋਗੇ। ਚੌਥੀ ਗੱਲ, ਉਹਨਾਂ ਨੂੰ ਤੁਹਾਡੀ ਅਜੋਕੀ ਜ਼ਿੰਦਗੀ ਵਿੱਚ ਸ਼ਾਮਲ ਕਰੋ। ਕਲਪਨਾ ਕਰੋ, ਤੁਸੀਂ ਪਰਿਵਾਰ ਦਾ ਕੇਂਦਰ ਸੀ ਤੇ ਅੱਜ ਤੁਸੀਂ ਆਪਣੇ ਹੀ ਘਰ ਵਿੱਚ ਇੱਕ ਦਰਸ਼ਕ ਬਣ ਗਏ ਹੋ। ਇਹੀ ਬਹੁਤੇ ਬਜ਼ੁਰਗਾਂ ਦਾ ਦਰਦ ਹੈ। ਮੈਂ ਹੁਣ ਦਾਦੀ ਨੂੰ ਆਪਣੀ ਦੁਨੀਆ ਸਮਝਾਉਂਦੀ ਹਾਂ। ਮੈਂ ਉਸ ਨੂੰ ਆਪਣੀ ਨੌਕਰੀ ਬਾਰੇ ਦੱਸਦੀ ਹਾਂ। ਮੈਂ ਉਸ ਦੀ ਰਾਏ ਮੰਗਦੀ ਹਾਂ। ਮੰਨਿਆ ਕਿ ਉਹ ਟੈਕਨੋਲੋਜੀ ਨਹੀਂ ਸਮਝਦੀ, ਪਰ ਉਸ ਦੀ ਬੁੱਧੀ, ਵਿਜ਼ਡਮ ਅਜੇ ਵੀ ਸੋਨਾ ਹੈ। ਇਨਸਾਨੀ ਸੁਭਾਅ ਕਦੇ ਨਹੀਂ ਬਦਲਦਾ। ਜਦੋਂ ਤੁਸੀਂ ਉਹਨਾਂ ਨੂੰ ਅੱਜ ਦੀਆਂ ਗੱਲਾਂ ਵਿੱਚ ਸ਼ਾਮਲ ਕਰਦੇ ਹੋ, ਉਹ ਖੁਦ ਨੂੰ ਅਤੀਤ ਵਿੱਚ ਫਸਿਆ ਮਹਿਸੂਸ ਨਹੀਂ ਕਰਦੇ। ਪੰਜਵੀਂ ਗੱਲ, ਸਭ ਤੋਂ ਵੱਡੀ, ਉਹਨਾਂ ਨੂੰ ਇਹ ਭਰੋਸਾ ਦਿਓ ਕਿ ਉਹ ਭੁਲਾਏ ਨਹੀਂ ਜਾਣਗੇ। ਬਜ਼ੁਰਗਾਂ ਨੂੰ ਮੌਤ ਤੋਂ ਡਰ ਨਹੀਂ ਲੱਗਦਾ। ਉਹਨਾਂ ਨੂੰ ਮਿਟ ਜਾਣ ਤੋਂ ਡਰ ਲੱਗਦਾ ਹੈ ਕਿ ਉਹਨਾਂ ਦੇ ਜਾਣ ਤੋਂ ਬਾਅਦ ਕੋਈ ਯਾਦ ਨਹੀਂ ਰੱਖੇਗਾ। ਇਸ ਲਈ ਉਹਨਾਂ ਨੂੰ ਰਿਕਾਰਡ ਕਰੋ, ਵੀਡੀਓ ਬਣਾਓ, ਉਹਨਾਂ ਦੀਆਂ ਕਹਾਣੀਆਂ ਸੁਣੋ। ਉਹਨਾਂ ਨੂੰ ਸਵਾਲ ਪੁੱਛੋ। ਤੁਹਾਡਾ ਬਚਪਨ ਕਿਹੋ ਜਿਹਾ ਸੀ? ਤੁਸੀਂ ਦਾਦਾ ਜੀ ਨੂੰ ਕਿਵੇਂ ਮਿਲੇ? ਸਭ ਤੋਂ ਔਖੀ ਚੀਜ਼ ਕੀ ਸੀ ਜੋ ਤੁਸੀਂ ਪਾਰ ਕੀਤੀ? ਉਹਨਾਂ ਨੂੰ ਉਹਨਾਂ ਬਾਰੇ ਕਹਾਣੀਆਂ ਦੱਸੋ। ਦਾਦੀ, ਯਾਦ ਹੈ ਜਦੋਂ ਤੁਸੀਂ ਮੈਨੂੰ ਜੁੱਤੀਆਂ ਦੇ ਫੀਤੇ ਬੰਨ੍ਹਣੇ ਸਿਖਾਏ ਸਨ? ਮੈਂ ਅਜੇ ਵੀ ਤੁਹਾਡੇ ਤਰੀਕੇ ਨਾਲ ਬੰਨ੍ਹਦਾ ਹਾਂ। ਮੈਂ ਵਾਅਦਾ ਕਰਦੀ ਹਾਂ, ਉਹਨਾਂ ਦਾ ਚਿਹਰਾ ਚਮਕ ਜਾਵੇਗਾ, ਕਿਉਂਕਿ ਤੁਸੀਂ ਸਾਬਤ ਕਰ ਰਹੇ ਹੋ ਕਿ ਉਹ ਮਹੱਤਵਪੂਰਨ ਸਨ, ਕਿ ਉਹਨਾਂ ਦੀ ਜ਼ਿੰਦਗੀ ਦਾ ਪ੍ਰਭਾਵ ਸੀ।
ਕਿ ਉਹ ਅਮਿੱਟ ਹਨ। ਤੁਹਾਡੇ ਦਾਦਾ ਦਾਦੀ ਨੂੰ ਤੁਸੀਂ ਦੇ ਸਕਦੇ ਸਭ ਤੋਂ ਵੱਡਾ ਤੋਹਫ਼ਾ ਪੈਸਾ ਨਹੀਂ ਹੈ। ਇਹ ਸਬੂਤ ਹੈ ਕਿ ਉਹਨਾਂ ਦੀ ਜੀਵਨ ਕਹਾਣੀ ਉਹਨਾਂ ਤੋਂ ਬਾਅਦ ਵੀ ਜਿਉਂਦੀ ਰਹੇਗੀ। ਇਹ ਅਮਰਤਾ ਹੈ। ਅਤੇ ਤੁਸੀਂ ਇਹ ਅੱਜ ਹੀ ਦੇ ਸਕਦੇ ਹੋ। ਤਾਂ ਇਹ ਸਨ ਉਹ 5 ਚੀਜ਼ਾਂ। ਪੈਸਾ ਇਹਨਾਂ ਵਿੱਚੋਂ ਕੁਝ ਨਹੀਂ ਖਰੀਦ ਸਕਦਾ, ਪਰ ਤੁਹਾਡਾ ਸਮਾਂ ਸਭ ਕੁਝ ਦੇ ਸਕਦਾ ਹੈ। ਮੇਰੀ ਚੁਣੌਤੀ ਹੈ, ਇਸ ਹਫ਼ਤੇ ਇਹਨਾਂ ਵਿੱਚੋਂ ਇੱਕ ਕੰਮ ਕਰੋ। ਕਮੈਂਟ ਵਿੱਚ ਦੱਸੋ ਤੁਸੀਂ ਕਿਹੜਾ ਚੁਣਿਆ। ਕਿਤੇ ਕੋਈ ਬਜ਼ੁਰਗ ਇਕੱਲਾ ਬੈਠਾ ਤੁਹਾਡੀ ਉਡੀਕ ਕਰ ਰਿਹਾ ਹੈ? ਚਲੋ ਅੱਜ ਇਸ ਨੂੰ ਬਦਲਦੇ ਹਾਂ। ਵੀਡੀਓ ਬੰਦ ਕਰਨ ਤੋਂ ਪਹਿਲਾਂ ਉਹਨਾਂ ਨੂੰ ਇੱਕ ਫੋਨ ਜ਼ਰੂਰ ਕਰ ਲੈਣਾ। ਉਹ ਇੰਤਜ਼ਾਰ ਕਰ ਰਹੇ ਹੋਣਗੇ।